ਨਿਮਰ, ਅੱਜ ਕਿੱਥੇ ਆ ਗਏ ਪੁੱਤ ਆਪਾਂ?
ਅੱਜ ਆਪਾਂ ਡਿਜ਼ਨੀਲੈਂਡ ਆ ਗਏ।
ਡਿਜ਼ਨੀਲੈਂਡ ਆ ਗਏ।
ਡੈਡੀ, ਮੇਰਾ ਡ੍ਰੀਮ ਕਮ ਟਰੂ ਹੋ ਗਿਆ ਹੋਣਾ। ਜ- ਜਦੋਂ ਦੇ ਅਰਮਾਨ ਆ ਕੇ ਗਿਆ, ਉਦੋਂ ਮੇਰਾ ਵੀ ਜੀ ਕਰਨ ਲੱਗ ਗਿਆ ਸੀ।
ਉਦੋਂ ਤੇਰਾ ਵੀ ਜੀ ਕਰਦਾ ਸੀ ਉਦੋਂ ਦਾ।
ਹਾਂ।
ਤੇ ਲਓ ਪੁੱਤ, ਆਪਾਂ ਆ ਗਏ ਫਿਰ ਤੁਹਾਡੇ ਲਈ ਆਪਾਂ ਆਏ ਸੀ ਟੋਕੀਓ, ਤੇ ਅੱਜ ਤੂੰ ਕਰ ਇੰਜੋਏ ਹਨਾ ਪੂਰਾ, ਨਾਲੇ ਆਪਦੇ ਵੀਰੇ ਨੂੰ ਦਿਖਾਈ ਕੀ ਕੀ ਹੈ ਇੱਥੇ ਹਨਾ।
ਠੀਕ ਆ।
ਲਓ ਜੀ, ਅੱਜ ਆਪਾਂ ਪਹੁੰਚੇ ਹਾਂ ਡਿਜ਼ਨੀਲੈਂਡ ਟੋਕੀਓ। ਤੇ ਵੈਸੇ ਇੱਥੇ ਤਿੰਨ ਚਾਰ ਸੈਕਟਰ ਨੇ, ਇੱਕ ਡਿਜ਼ਨੀ ਸੀ ਹੈ, ਇੱਕ ਇੱਕ ਹੋਰ ਹੈ ਡਿਜ਼ਨੀ ਰਿਜ਼ੋਰਟ ਹੈ ਸ਼ਾਇਦ, ਤੇ ਇੱਕ ਆ ਡਿਜ਼ਨੀਲੈਂਡ ਆ। ਬਾਕੀ ਆਪਾਂ ਦੇਖਾਂਗੇ ਅੱਗੇ ਜਾ ਕੇ। ਤੇ ਡਿਜ਼ਨੀਲੈਂਡ ਬਾਰੇ ਤੁਹਾਨੂੰ ਦੱਸ ਦਈਏ, ਦੁਨੀਆ ਦੇ ਵਿੱਚ ਕੁੱਲ ਛੇ ਡਿਜ਼ਨੀਲੈਂਡ ਅੱਜ ਤੱਕ। ਤੇ ਸਭ ਤੋਂ ਪਹਿਲਾਂ ਬਣਿਆ ਸੀ ਅਮਰੀਕਾ ਦੇ ਵਿੱਚ, ਜਿਹੜਾ ਕੈਲੀਫੋਰਨੀਆ, ਤੇ ਉੱਨੀ ਸੌ ਤਰਾਸੀ ਦੇ ਵਿੱਚ ਇਹ ਟੋਕੀਓ ਦਾ ਡਿਜ਼ਨੀਲੈਂਡ ਬਣਿਆ ਸੀਗਾ, ਜਿਹੜਾ ਦੂਜਾ ਡਿਜ਼ਨੀਲੈਂਡ ਸੀਗਾ ਦੁਨੀਆ ਦਾ। ਤੇ ਹੁਣ ਇੱਕ ਅਬੂ ਧਾਬੀ ਦੇ ਵਿੱਚ ਵੀ ਬਣ ਰਿਹਾ ਸੱਤਵਾਂ ਡਿਜ਼ਨੀਲੈਂਡ। ਤੇ ਆਜੋ ਆਪਾਂ ਹੁਣ ਚੱਲਦੇ ਹਾਂ ਅੰਦਰ ਤੇ ਨਾਲ ਨਾਲ ਤੁਹਾਨੂੰ ਦਿਖਾਵਾਂਗੇ। ਲਓ ਜੀ, ਇਹ ਆ ਮੇਨ ਐਂਟਰੀ ਗੇਟ ਡਿਜ਼ਨੀਲੈਂਡ ਦਾ। ਲਓ ਜੀ, ਉਧਰੋਂ ਆਪਾਂ ਚੱਲ ਕੇ ਅੱਗੇ ਆ ਕੇ ਇੱਧਰਲੀ ਸਾਈਡ ਆਪਾਂ ਜਾ ਰਹੇ ਹਾਂ। ਹਜੇ ਤੱਕ ਤਾਂ ਟਿਕਟਾਂ ਕਿਸੇ ਨੇ ਦੇਖੀਆਂ ਨਹੀਂ ਹਨਾ, ਮੈਨੂੰ ਲੱਗਦਾ ਇੱਥੇ ਚੈੱਕ ਕਰਨਗੇ। ਤੇ ਆ ਇੱਧਰਲੀ ਸਾਈਡ ਕਿਹੜੀ ਆ, ਕੀ ਹੈ?
ਹਾਂਜੀ ਹਾਂ। ਇਹ ਡਿਜ਼ਨੀ ਹੋਟਲ ਹੈ ਜੀ। ਇੱਧਰਲੇ ਆਪਣੇ ਖੱਬੇ ਪਾਸੇ ਜਾ ਰਹੀ ਹੈਗੀ ਡਿਜ਼ਨੀ ਟ੍ਰੇਨ। ਇੱਥੇ ਮੈਨੂੰ ਲੱਗਦਾ ਸਾਰਾ ਕੁਝ ਇਹਨਾਂ ਨੇ ਨਾ ਡਿਜ਼ਨੀ ਥੀਮ ਬੇਸਡ ਹੀ ਰੱਖੀਆਂ ਹੋਈਆਂ ਨੇ ਚੀਜ਼ਾਂ ਆਪਦੇ ਆਲੇ ਦੁਆਲੇ, ਅਮ ਵੀ ਡਿਜ਼ਨੀਲੈਂਡ ਨੂੰ ਰਿਪਰੈਜ਼ੈਂਟ ਕਰਦੀਆਂ ਨੇ।
ਹਾਂ, ਸਾਰਾ ਥੀਮ ਡਿਜ਼ਨੀ ਦਾ ਹੀ ਆ, ਮਤਲਬ ਕਾਰਟੂਨਾਂ ਵਾਲਾ, ਬੱਚਿਆਂ ਵਾਲਾ ਹੀ ਆ ਸਾਰਾ।
ਹਾਂਜੀ ਹਾਂ।
ਹਾਂ, ਚਲੋ ਹੁਣ ਇੱਥੇ ਹੁੰਦੀ ਐਂਟਰੀ, ਆਪਾਂ ਚੱਲਦੇ ਹਾਂ। ਲਓ ਜੀ, ਐਂਟਰੀ ਤੇ ਪਹਿਲਾਂ ਸਿਕਿਉਰਿਟੀ ਚੈੱਕ ਕਰ ਰਹੇ ਆ ਇਹ, ਤੇ ਸਿਕਿਉਰਿਟੀ ਚੈੱਕ ਤੋਂ ਬਾਅਦ ਅੰਦਰ ਡਿਜ਼ਨੀ ਰਿਜ਼ੋਰਟ ਲਾਈਨ ਆ ਇਹ, ਜਿਹੜੀ ਉੱਪਰ ਟ੍ਰੇਨ ਚੱਲਦੀ ਆ, ਉਹਦੀ ਐਂਟਰੀ ਹੋਣੀ ਹੈ ਇੱਥੋਂ। ਤੇ ਹੁਣ ਆਪਾਂ ਚੱਲਦੇ ਹਾਂ ਅੱਗੇ ਵੱਲ, ਦੇਖਦੇ ਹਾਂ ਉਹ ਕਿਹੜੀਆਂ ਟਿਕਟਸ ਵਗੈਰਾ ਦੇਖਦੇ ਆ। ਕਿੰਨਾ ਖੁੱਲ੍ਹਾ ਥਾਂ ਹੈ ਹਨਾ, ਬਹੁਤ ਜਗ੍ਹਾ ਦੇ ਵਿੱਚ ਹੋਊਗਾ ਤਾਂ, ਬਹੁਤ ਜ਼ਿਆਦਾ ਜਗ੍ਹਾ ਹੋਊ।
ਸਾਰਾ ਰਾਈਡਸ ਨੇ, ਸਾਰਾ ਕੁਝ ਰਾਤ ਨੂੰ।
ਹਾਂ ਰਣਜੋਤ, ਓਏ ਰਣਜੋਤ, ਤੂੰ ਛੋਟਾ ਜੀ ਆ ਗਿਆ ਡਿਜ਼ਨੀਲੈਂਡ।
ਇਹਨੂੰ ਪਤਾ ਵੀ ਨਹੀਂ।
ਯਾਰ ਆਹ ਗੇਟ ਗੂਟ ਹੀ ਕਿੰਨੇ ਸੋਹਣੇ ਬਣਾਏ ਹੋਏ ਆ ਹਨਾ।
ਹਾਂਜੀ ਹਾਂ।
ਲਓ, ਇਧਰੋਂ ਆਪਾਂ ਐਂਟਰੀ ਕਰ ਲਈ ਆ ਤੇ ਤੁਸੀਂ ਦੇਖੋ ਆਰਕੀਟੈਕਟ।
ਡੈਡੀ, ਆਪਾਂ ਡੈਡੀ ਬਰਨ ਸਾਈਡ ਡੈਡੀ ਗੂਫੀ ਮਿਲ ਗਿਆ।
ਹਾਂ ਪੁੱਤ।
ਤੇ ਇਹ ਹਾਂ, ਤੇ ਆ ਡਕਲਿੰਗ ਆ ਜੀ, ਇਹ ਛੋਟੀ ਜੀ ਡੱਕ ਆ।
ਗੂਫੀ ਕਿਹੜੀ ਪੁੱਤ?
ਆ ਵਾਲੀ।
ਹਾਂ, ਉਹ ਸੀ ਉਹ ਮੈਕਡੋਨਲਡ ਵਾਲਾ ਮੂੰਹ ਜਿਹਾ ਨਾ ਇਹਦਾ।
ਹਾਂ।
ਉਹ ਅਗਲੀ ਸਾਈਡ ਮੇਨ ਐਂਟਰੈਂਸ ਆ ਹਨਾ ਉਹਦੀ।
ਡੈਡੀ, ਮੈਂ ਮਿੱਕੀ ਤੇ ਮਿਨੀ ਮਾਊਸ ਕੋਲ ਜਾਣਾ, ਮੇਰੇ ਕੋਲ ਉਹਨਾਂ ਦੀ ਚੀਜ਼ਾਂ।
ਬਾਕੀ ਦੇਖਦੇ ਹੈਂ,
ਮੈਂ ਮਿਨੀ ਤੇ ਮਿੱਕੀ ਮਾਊਸ ਕੋਲ ਜਾਣਾ, ਉਹ ਉਹ ਸਾਈਡ ਆ ਜਮਾ।
ਚਲੋ ਚੱਲਦੇ ਆਂ।
ਚਲੋ।
ਇਹ ਸਾਰਾ ਏਰੀਆ ਚਾਰ ਚੁਫੇਰੇ ਟਿਕਟਾਂ ਚੈੱਕ ਕਰਨ ਵਾਲਾ ਹੀ ਆ। ਸਾਰੀ ਇਹਨਾਂ ਨੇ ਬਾਉਂਡਰੀ ਬਣਾਈ ਹੋਈ ਆ ਤੇ ਸਾਰੇ ਆਲ ਦਾ ਵੇ ਇਹ ਟਿਕਟ ਵਾਲਾ ਏਰੀਆ ਹੀ ਆ ਗਿਆ। ਇਧਰੋਂ ਚੈਕਿੰਗ ਕਰਕੇ ਅੰਦਰ ਵੜਦੇ ਸਾਰੀ ਇਦਾਂ ਦੇ ਕਰੈਕਟਰ ਵਗੈਰਾ ਮਿਲ ਜਾਂਦੇ ਆ।
ਇੱਕ ਇਹ ਡਾਕੀ।
ਨਿਮਰ ਚੱਲ ਗਏ ਪੁੱਤ ਅੰਦਰ?
ਹਾਂ।
ਚਲੋ, ਇਹ ਆ ਜੀ ਐਗਜ਼ੈਕਟ ਐਂਟਰੀ ਤੇ ਬਾਲਕੋਨੀਆਂ ਜਿਹੀਆਂ ਕਿੰਨੀਆਂ ਸੋਹਣੀਆਂ ਬਣੀਆਂ ਦੇਖਿਆ।
ਹਾਂਜੀ ਹਾਂ, ਜਮਾ ਉਹ ਵੀ ਬਣਾਇਆ ਹੋਇਆ ਜਿਵੇਂ ਮਤਲਬ ਕਿ ਟੀਵੀ ਤੇ ਆਪਾਂ ਦੇਖਦੇ ਹੈਗੇ ਚੀਜ਼ਾਂ।
ਡੈਡੀ,
ਆਪਾਂ ਅੰਦਰ ਦੇਖਦੇ ਨੇ ਇਧਰ ਇੰਪੋਰੀਅਮ ਵਗੈਰਾ, ਇੱਥੋਂ ਵੀ ਚੀਜ਼ਾਂ ਮਿਲਦੀਆਂ ਨੇ ਇਹਨਾਂ ਨੂੰ।
ਇਹ ਡੈਡੀ ਜਮਾ ਡੈਡੀ ਸਿੰਡਰੇਲਾ ਦੇ ਕਾਸਲ ਵਾਂਗੂ ਆ।
ਕਿਵੇਂ?
ਇਹ ਜਮਾ ਸਿੰਡਰੇਲਾ ਦੇ ਕਾਸਲ ਵਾਂਗੂ ਆ।
ਕਿਹੜਾ ਪੁੱਤ?
ਆ ਜੇ ਸਿੱਧਾ ਆ ਗਿਆ।
ਉਹ ਵਾਲਾ?
ਹਾਂ।
ਅੱਛਾ, ਉਹ ਆ ਸਿੰਡਰੇਲਾ ਦਾ ਕਾਸਲ ਹੈ।
ਹਜੇ ਮੈਨੂੰ ਪੱਕਾ ਨਹੀਂ ਪਤਾ, ਪਰ ਮੈਨੂੰ ਲੱਗ ਰਿਹਾ।
ਠੀਕ ਆ ਪੁੱਤ, ਚੱਲ ਆਪਾਂ ਦੇਖਦੇ ਹਾਂ ਅੱਗੇ। ਕੀ ਕਹਿੰਦੇ ਸੀ ਨਾ ਵੀ?
ਮੈਂ ਕਿਹਾ ਵੀ ਉਹ ਚੀਜ਼ਾਂ ਇੱਥੋਂ ਵੀ ਆਪਾਂ ਲੈ ਸਕਦੇ ਹਾਂ ਅੰਦਰ। ਆਹ ਦੇਖੋ ਇੰਪੋਰੀਅਮ ਵਗੈਰਾ।
ਹਾਂ, ਆ ਜਿਹੜੇ ਮਤਲਬ ਸਮਾਨ ਹੈ ਕੁਛ ਬੱਚਿਆਂ ਅਸੈਸਰੀ ਵਗੈਰਾ ਕੰਨ ਕੁੰਨ ਜੇ ਇੱਥੋਂ ਹੀ ਮਿਲ ਜਾਂਦੇ ਆ।
ਚੱਲੀਏ ਫਿਰ ਲੈਣ।
ਆਹ ਆ ਗਈ ਖਾਣ ਪੀਣ ਵਾਲੀ ਹੈ ਨਾ, ਇਹ ਕਨਫ ਕਨਫੈਕਸ਼ਨਰੀ ਕੀ ਹੈ ਇਹ। ਆਹ ਦੇਖੋ, ਐਂਟਰੀ ਤੇ ਵੜਨ ਸਾਰ ਐਵੇਂ ਦੀਆਂ ਇੱਥੇ ਕਈ ਜਗ੍ਹਾ ਬਣੀਆਂ ਹੋਈਆਂ ਫੋਟੋਆਂ ਕਰਨ ਖਾਤਰ। ਤੇ ਆਹ ਤੁਸੀਂ ਦੇਖੋ ਫੋਟੋਆਂ ਕਰਾਉਣ ਵਾਲਿਆਂ ਦੀ ਕਿੱਡੀ ਵੱਡੀ ਲਾਈਨ। ਹਰ ਚੀਜ਼ 'ਚ ਇੱਥੇ ਲਾਈਨ 'ਚ ਵੇਟ ਕਰਨੀ ਪੈਂਦੀ ਆ। ਜਿੰਨੀਆਂ ਵੀ ਰਾਈਡਾਂ ਨੇ ਪੁੱਤ, ਉਹਨਾਂ ਵਾਸਤੇ ਵੀ ਵੇਟ ਕਰਨੀ ਪੈਂਦੀ ਹੈ ਇੱਥੇ। ਚਲੋ ਆ ਜਾਓ ਫਿਰ, ਐਵੇਂ ਦੀਆਂ ਆਲੇ ਦੁਆਲੇ ਸ਼ਾਪਸ ਨੇ। ਆ ਜਾਓ, ਹੁਣ ਆਪਾਂ ਬਾਹਲਾ ਟਾਈਮ ਨਹੀਂ ਖਰਾਬ ਕਰਦੇ, ਫਿਰ ਆਪਾਂ ਅੰਦਰ ਚੱਲਦੇ ਆਂ।
ਇਹ ਪਿੱਛੇ ਤੁਸੀਂ ਦੇਖ ਰਹੇ ਹੋ ਸਿੰਡਰੇਲਾ ਕਾਸਲ। ਤੇ ਕੌਣ ਸੀ ਨਿਮਰ ਸਿੰਡਰੇਲਾ ਕਾ? ਸਿੰਡਰੇਲਾ,
ਡੈਡੀ, ਸਿੰਡਰੇਲਾ ਇੱਕ ਪ੍ਰਿੰਸੈਸ ਸੀਗੀ ਤੇ um, ਉਹਦੇ ਡੈਡੀ ਸਟੈਪ ਸਿਸਟਰਸ ਹਨਾ, ਤੇ ਇੱਕ ਉਹਦੀ ਸਟੈਪ ਮਦਰ ਬਹੁਤ ਮੀਨ ਸੀ, ਪਰ ਉਹ ਅ, ਉਹਦੇ ਕੋਲ ਇੱਕ ਮੈਜੀਕਲ ਚਿੜੀ ਸੀ ਜਿਹੜੀ ਉਹ ਚਿੜੀ um, ਹਿਊਮਨਸ ਨੂੰ ਟਾਕ ਕਰ ਕਰ ਸਕਦੀ ਸੀਗੀ।
ਅੱਛਾ ਠੀਕ ਹੈ। ਤੇ ਇਹਨਾਂ ਨੇ ਉਹਦਾ ਉਹ ਬਣਾਇਆ ਹਨਾ, ਕਾਸਲ, ਕਿਲਾ ਬਣਾਇਆ।
ਹਾਂ।
ਐਂਟਰੀ ਤਾਂ ਪੂਰੀ ਇਹਨਾਂ ਨੇ ਕਿਲੇ ਵਾਂਗੂ ਬਣਾਈ ਆ, ਹਨਾ ਨਿਮਰ?
ਹਾਂ।
ਬਿਲਕੁਲ ਉਵੇਂ ਬਣਾਈ ਹੈ ਜਿਵੇਂ ਆਪਾਂ ਟੀਵੀਆਂ 'ਚ ਦੇਖਦੇ
ਆ ਦੇ ਡੈਡੀ, ਆ ਦੇਖ ਡੈਡੀ, ਵੱਡੀ ਪੇਂਟਿੰਗ ਆ।
ਹਾਂ, ਕਿੱਡੀ ਵੱਡੀ ਪੇਂਟਿੰਗ ਆ ਦੇਖੋ।
ਉਵੇਂ ਚੀਜ਼ਾਂ ਹੀ ਬਣਾਈਆਂ ਨੇ ਜਿਵੇਂ ਆਪਾਂ ਬਿਲਕੁਲ ਟੀਵੀਆਂ 'ਚ ਦੇਖਦੇ ਹਾਂ ਨਾ।
ਹਾਂ, ਜਮਾਂ ਉਵੇਂ ਹੀ ਆ ਜਿਵੇਂ
ਆ ਡੈਡੀ, ਸਿੰਡਰੇਲਾ ਵਿਚਾਰੀ, ਪਰ ਇਹ ਪ੍ਰੋਪਰ ਨਹੀਂ ਹੈਗੀ।
ਕੀ ਹੈ।
ਪਰ ਡੈਡੀ, ਪ੍ਰੋਪਰ ਨਹੀਂ ਰੋਹੀ, ਪਰ ਸਿੰਡਰੇਲਾ ਆ um ਇਹਦੀ ਦੋ ਭੈਣਾਂ ਆ, ਆ ਇਹਦੀ step mother, step sister, step mother Cinderella.
ਅੱਛਾ ਅੱਛਾ, ਇਹ ਪੂਰੀ ਇਧਰਲੀ ਸਾਈਡ ਕੰਧ ਉੱਪਰ ਇਹਨਾਂ ਨੇ ਪੇਂਟਿੰਗਸ ਬਣਾ ਕੇ ਅਲੱਗ-ਅਲੱਗ ਪੂਰੀ ਸਟੋਰੀ ਉਵੇਂ ਛਾਪੀ ਹੋਈ ਆ ਕੰਧ 'ਤੇ। ਜਿਨ੍ਹਾਂ ਨੂੰ ਇਹਦੀ ਸਟੋਰੀ ਦਾ ਪਤਾ ਉਹਨਾਂ ਨੂੰ ਸਮਝ ਆ ਜਾਂਦੀ ਆ। ਜਿਵੇਂ ਬੱਚਿਆਂ ਵਾਲੀਆਂ ਕਿਤਾਬਾਂ ਦੇ ਉੱਪਰ ਇੱਕ ਪੇਪਰ ਉੱਪਰ ਫੋਟੋਆਂ ਵਾਹ ਕੇ ਮਤਲਬ ਥੋੜ੍ਹੀ ਸਟੋਰੀ ਦੀਆਂ ਲਾਈਨਾਂ ਲਿਖੀਆਂ ਹੁੰਦੀਆਂ, ਉਵੇਂ ਹੀ ਇਹਨਾਂ ਨੇ ਕੰਧਾਂ ਦੇ ਉੱਪਰ ਪੇਂਟਿੰਗ ਵਗੈਰਾ ਕਰੀ ਹੋਈ ਆ।
ਹਾਂਜੀ ਹਾਂ, ਮੈਨੂੰ ਲੱਗਦਾ ਅੰਦਰ ਆਹ ਜਿਹੜੇ ਸਿੰਡਰੇਲਾ ਨਾਲ ਦੀਆਂ ਚੀਜ਼ਾਂ ਮਿਲਦੀਆਂ ਨੇ, ਜਿਵੇਂ ਸਿੰਡਰੇਲਾ ਦੀ ਸਟੋਰੀ 'ਚ ਹੁੰਦੀਆਂ ਨੇ ਸਾਰੀਆਂ ਚੀਜ਼ਾਂ ਉਹਨਾਂ ਨਾਲ ਰਿਲੇਟਡ ਨੇ, ਉਹ ਲੋਕ ਲੈ ਕੇ ਜਾਂਦੇ।
ਹਾਂ, ਇਹ ਉਵੇਂ ਬਣਾ ਕੇ ਉਵੇਂ ਰੱਖੀਆਂ।
ਹਾਂਜੀ ਹਾਂ, ਲੈਂਦੇ ਆ ਲੋਕ।
ਹੂੰ, ਇੱਧਰਲੀ ਸਾਈਡ ਕੁਛ ਹਾਲ ਵੀ ਆ, ਫੇਰੀ ਟੇਲ ਸਿੰਡਰੇਲਾ ਹਾਲ ਆ। ਇਹਨਾਂ ਨੇ ਐਵੇਂ ਦੀਆਂ ਸ਼ਾਪਸ ਥਾਂ ਥਾਂ ਬਣਾਈਆਂ ਹੋਈਆਂ, ਇਹ 'ਚ ਵੀ ਸਮਾਨ ਮਿਲ ਜਾਂਦਾ। ਤੇ ਟੇਲਰ ਸ਼ਾਪ ਹੈ ਕੋਈ। ਆਹ ਦੇਖੋ, ਇਹਨਾਂ ਨੇ ਪੂਰੀ ਡਿਟੇਲ ਦੇ ਵਿੱਚ ਹਰ ਇੱਕ ਚੀਜ਼ ਦਿਖਾਈ ਹੈ। ਤੇ ਆਹ ਮਿੱਕੀ ਮਾਊਸ ਸੂਈ ਨਾਲ ਮਿਨੀ ਮਾਊਸ ਦੀ ਉਹ ਡਰੈਸ ਸਿਉਈ ਜਾਂਦਾ, ਸਿਲਾਈ ਕਰੀ ਜਾਂਦਾ। ਤੇ ਪੂਰੀ ਡਿਟੇਲ ਦੇ ਵਿੱਚ ਇਹਨਾਂ ਨੇ ਐਂ ਦਿਖਾਇਆ ਹੋਇਆ। ਇਹੋ ਜਿਹੀਆਂ ਦੁਕਾਨਾਂ ਇੱਥੇ ਮਤਲਬ ਚਾਰ ਚੁਫੇਰੇ ਹੀ ਆ। ਬੱਚਿਆਂ ਵਾਲਾ ਹੀ ਆ ਬੇਸਿਕਲੀ ਨਾ, ਇਹ ਬੱਚਿਆਂ ਦਾ ਥੀਮ ਪਾਰਕ ਹੈ ਤੇ ਸਮਾਨ ਬਹੁਤ ਵੇਚਦੇ ਆ ਇਹ।
ਹਾਂਜੀ ਹਾਂ।
ਫਿਰ ਨਿਮਰ ਵਰਗੇ ਜਵਾਕ ਉਹਨਾਂ ਨੂੰ ਇਹ ਹੁੰਦਾ ਵੀ ਅਸੀਂ ਆਹ ਵੀ ਲੈ ਜਾਈਏ, ਆਹ ਵੀ ਲੈ ਜਾਈਏ, ਤੇ ਫਿਰ ਖੁੱਲ੍ਹਾ ਖਰਚਾ ਕਰਾਉਂਦੇ ਆ, ਹਨਾ ਨਿੰਮੇ?
ਅਯੋ ਉਹਦੇ ਨੂੰ ਪਤਾ ਨਹੀਂ ਜੀ ਹਜੇ।
ਰਣਜੋਤ, ਤੂੰ ਇੰਜੋਏ ਕਰ ਰਿਹਾ ਕਿ ਬੋਰ ਆ? ਬੋਰਿੰਗ ਆ ਤੇਰੇ ਲਈ? ਮੈਨੂੰ ਤਾਂ ਨਹੀਂ ਲੱਗਦਾ, ਤੂੰ ਤਾਂ ਨੀਵੀਂ ਪਾਈ ਬੈਠਾ। ਇਹ ਤਾਂ ਆਪਦੀ ਦੀਦੀ ਕੰਨੀ ਦੇਖ ਰਿਹਾ ਬਸ। ਲਓ ਜੀ, ਅੰਦਰ ਆ ਕੇ ਦੁਕਾਨ ਦੇ ਉਹ ਬਿਲਕੁਲ ਦੁਕਾਨ ਦੇ ਨਾਲ ਲੱਗਦਾ ਇਹ ਮਿੱਕੀ ਦਾ ਫਿਲਹਾਰ ਮੈਜਿਕ ਸ਼ੋਅ ਹੈ ਕੋਈ। ਇਹ ਆਪਾਂ ਚੱਲਦੇ ਹਾਂ ਅੰਦਰ ਤੇ ਪ੍ਰੈਮ ਵਗੈਰਾ ਬਾਹਰ ਪਾਰਕ ਕਰਤੀਆਂ ਤੇ ਇਹਦੇ ਸਾਹਮਣੇ ਹੀ ਇੱਧਰਲੀ ਸਾਈਡ ਕੁਛ ਐਵੇਂ ਦੀਆਂ ਰਾਈਡਸ ਵਗੈਰਾ ਨੇ ਬੱਚਿਆਂ ਵਾਲੀਆਂ, ਤੇ ਬੱਚੇ ਦੇਖੋ ਇੰਜੋਏ ਕਰ ਰਹੇ ਆ। ਪਰ ਇਹ ਰਾਈਡਸ ਲੈਣ ਵਾਸਤੇ ਨਾ ਬਾਹਲੀਆਂ ਲੰਮੀਆਂ ਲੰਮੀਆਂ ਲਾਈਨਾਂ ਨੇ, ਆ ਤੁਸੀਂ ਦੇਖ ਸਕਦੇ ਹੋ। ਤੇ ਇੱਧਰਲੀ ਸਾਈਡ ਇਹਨਾਂ ਨੇ ਉੱਪਰ ਕੁਈਨ ਆਫ ਹਾਰਟਸ ਕਰਕੇ ਕੋਈ ਬੈਂਕੁਏਟ ਹਾਲ ਹੈ, ਇਹਦੇ ਵੀ ਆਪਾਂ ਉੱਪਰ ਚੱਲਾਂਗੇ। ਆ ਇੱਧਰਲੀ ਸਾਈਡ ਫੇਰ ਕੁਛ ਰਾਈਡ ਹੈ ਤੇ ਇਹਦੇ ਲਈ ਤੁਸੀਂ ਲਾਈਨ ਦੇਖ ਸਕਦੇ ਹੋ, ਕਿੱਡੀ ਵੱਡੀਆਂ ਲਾਈਨਾਂ ਨੇ। ਇਹ ਇਹ ਮੈਨੂੰ ਲੱਗਦਾ ਉਹਦੇ ਵਾਲੀ ਹੈ ਨਾ, ਘੋੜਿਆਂ ਵਾਲੀ। ਹਾਂ, ਉਹ ਸੀ, ਉਹ ਸੀ ਅੰਦਰ ਤੁਸੀਂ ਦੇਖ ਸਕਦੇ ਹੋ ਘੋੜੇ, ਘੋੜਿਆਂ ਉੱਪਰ ਬੈਠ ਕੇ ਝੂਟੇ। ਹਾਂ ਹਾਂ ਹਾਂ, ਇਹ ਇਹਨਾਂ ਦੇ ਸਟਾਫ ਵਾਲੇ ਨੇ, ਇਹ ਗਾਈਡ ਕਰਦੇ ਆ ਇੱਧਰ ਉੱਧਰ ਜਾਣ ਨੂੰ। ਤੇ ਆਹ ਆਪਾਂ ਦੱਸਤਾ। ਤੇ ਇੱਕ ਉਧਰਲੀ ਸਾਈਡ ਆ ਹਨਾ,
ਇਹ ਬਸ ਸਾਰਾ ਉਹਦੇ ਹੀ ਨੇ।
ਇਹ ਬਸ ਸਾਰਾ ਇਹਦਾ ਪਾਰਟ ਹੈ ਸਿੰਡਰੇਲਾ ਕਾਸਲ ਦੇ ਅੰਦਰ। ਤੇ ਇਹਦੇ ਵਿੱਚ ਇਕੱਲਾ ਸਿੰਡਰੇਲਾ ਦਾ ਨਹੀਂ, ਮਿੱਕੀ ਤੇ ਮਿਨੀ ਮਾਊਸ ਦਾ ਵੀ ਹੈਗਾ। ਤੇ ਚਲੋ ਹੁਣ ਆਪਾਂ ਦੇਖਦੇ ਹਾਂ, ਬਾਕੀ ਬਾਹਲੀ ਫਿਰ ਵੀਡੀਓ ਡਿਟੇਲ ਦੇ ਵਿੱਚ ਨਹੀਂ ਬਣਾ ਸਕਦੇ ਆਪਾਂ, ਅੰਦਰ ਕਈ ਵਾਰੀ ਹਨੇਰਾ ਨੂਰਾ ਹੁੰਦਾ ਜਾਂ ਪ੍ਰੋਹਿਬਿਟਡ ਹੁੰਦੀ ਆ। ਤੇ ਫਿਰ ਆਪਾਂ ਕਾਸਲ ਤੋਂ ਬਾਹਰ ਜਾ ਕੇ ਦੇਖਦੇ ਹਾਂ ਕੀ ਆ। ਤੇ ਬਾਕੀ ਆਪਾਂ ਮੋਟਾ ਮੋਟਾ ਤੁਹਾਨੂੰ ਸਾਰਾ ਇੱਥੋਂ ਦਿਖਾਤਾ। ਤੇ ਹੁਣ ਠੀਕ ਹੈ ਫਿਰ, ਚਲੋ ਚਲੋ।
ਤੁਸੀਂ ਆਪਦੇ ਪਿਕਨਿਕ ਵਾਲੇ ਮੈਟ ਵਗੈਰਾ ਸਾਰਾ ਕੁਝ ਨਾਲ ਲੈ ਕੇ ਆ ਸਕਦੇ ਹੋ, ਫੂਡ ਵਗੈਰਾ, ਤੇ ਜਾਂ ਤੁਸੀਂ ਫੂਡ ਇੱਥੋਂ ਵੀ ਲੈ ਸਕਦੇ ਹੋ। ਆਹ ਰੈਸਟੋਰੈਂਟ ਵਗੈਰਾ ਨੇ ਇੱਧਰਲੀ ਸਾਈਡ ਤੇ। ਸਾਰੇ ਲੋਕ ਇੱਥੇ ਥੱਲੇ ਬੈਠੇ ਤੇ ਐਦਾਂ ਮਤਲਬ ਤੁਸੀਂ ਆਪਦਾ ਦਿਨ ਸਪੈਂਡ ਕਰ ਸਕਦੇ ਹੋ, ਵੈਲ ਸਪੈਂਡ ਕਰ ਸਕਦੇ ਹੋ। ਤੇ ਜਗ੍ਹਾ ਜਗ੍ਹਾ ਦੇਖੋ ਲੋਕ ਬੈਠੇ ਆ ਤੇ ਤੁਸੀਂ ਐਵੇਂ ਆਪਦਾ ਇੰਜੋਇਮੈਂਟ ਵਗੈਰਾ ਕਰ ਸਕਦੇ ਹੋ। ਸਾਨੂੰ ਇਹ ਚੀਜ਼ ਦਾ ਪਤਾ ਨਹੀਂ ਸੀ, ਅਸੀਂ ਕੋਈ ਮੈਟ ਵਗੈਰਾ ਲਿਆਂਦਾ ਨਹੀਂ, ਤੇ ਫਿਰ ਕਿਉਂਕਿ ਇਹ ਚੀਜ਼ਾਂ ਨੈੱਟ 'ਤੇ ਬਹੁਤ ਘੱਟ ਨੇ ਦੱਸਣ ਨੂੰ। ਤੇ ਬਾਕੀ ਆਹ ਸੀ ਜਿਵੇਂ ਇੱਧਰਲੀ ਸਾਈਡ ਆਹ ਇਹ ਆ ਗਿਆ ਹੋਟਲ ਤੇ ਵਾਸ਼ਰੂਮ ਵਗੈਰਾ, ਐਵੇਂ ਦਾ ਇਹ ਆਲਾ ਦੁਆਲਾ। ਆਹ ਸਾਰੇ ਇੱਧਰਲੀ ਸਾਈਡ ਰੈਸਟੋਰੈਂਟ ਨੇ, ਇਹ ਸਾਰੇ ਰੈਸਟੋਰੈਂਟ।
Uh, the prepare the
Thank you. ਤੇ ਆਹ ਜਿਵੇਂ ਆਪਾਂ ਤੁਹਾਨੂੰ ਪਹਿਲਾਂ ਦੱਸਿਆ ਸੀ ਵੀ ਲੋਕ ਇੱਥੇ ਕਿਤੇ ਵੀ ਬਹਿ ਕੇ ਇੰਜੋਏ ਕਰ ਲੈਂਦੇ ਆ ਆਪਦਾ ਪਿਕਨਿਕ ਡੇ। ਤੇ ਆਹ ਦੇਖ ਲਓ ਤੁਸੀਂ ਸਾਰੇ ਆਪਣੇ ਮਗਰ ਸੱਜੇ ਤੇ ਖੱਬੇ ਸਾਰੇ ਕਿਤੇ ਲੋਕ ਐਵੇਂ ਹੀ ਬਹਿ ਕੇ ਆਪਦਾ ਬਸ ਇੱਕ ਦਿਨ ਮਤਲਬ ਵਧੀਆ ਸਪੈਂਡ ਕਰਦੇ ਆ, ਆਪਦਾ ਇੰਜੋਏ ਕਰਦੇ ਆ। ਇੱਥੇ ਜ਼ਿਆਦਾਤਰ ਰਾਈਡਾਂ ਹੀ ਆ, ਤੇ ਜੇ ਤੁਸੀਂ ਰਾਈਡਾਂ ਦੇ ਸ਼ੌਕੀਨ ਹੋ ਜਾਂ ਬੱਚੇ ਤੁਹਾਡੇ ਰਾਈਡਾਂ ਦੇ ਸ਼ੌਕੀਨ ਹੈ, ਫੇਰ ਤੁਹਾਨੂੰ ਇੱਕ ਪੂਰਾ ਦਿਨ ਚਾਹੀਦਾ, ਨਹੀਂ ਤਾਂ ਇਹ ਤਿੰਨ ਚਾਰ ਘੰਟੇ ਬਹੁਤ ਹੈ ਮੈਨੂੰ ਲੱਗਦਾ ਪੂਰਾ ਦੇਖਣ ਲਈ ਤੁਰ ਫਿਰ ਕੇ, ਤਿੰਨ ਚਾਰ ਘੰਟੇ ਇਨਫ ਨੇ। ਤੇ ਬਾਕੀ
ਦੇਖਦੇ ਦੇਖਦੇ ਕਿੰਨੀ ਭੀੜ ਹੋ ਗਈ ਜੀ, ਹਨਾ? ਬਹੁਤ ਜੋ ਆਪਾਂ ਆਏ ਸੀ ਤਾਂ ਠੀਕ ਸੀਗੇ ਲੋਕ, ਹੁਣ ਬਹੁਤ ਜ਼ਿਆਦਾ ਭੀੜ ਹੋ ਗਈ।
ਹਾਂ ਆਪਣੇ ਦੇਖਦੇ ਦੇਖਦੇ ਬਹੁਤ ਜ਼ਿਆਦਾ ਹੋ ਗਈ। ਜਦੋਂ ਆਪਾਂ ਆਏ ਆ ਉਦੋਂ ਤਾਂ ਇੱਧਰਲੀ ਸਾਈਡ ਆਹ ਕਾਸਲ ਦੇ ਅੱਗੇ ਇੱਕ ਲਾਈਨ ਜੀ ਸੀਗੀ, ਆਪਾਂ ਇੱਥੋਂ ਵਿੱਚ ਦੀ ਲੰਘ ਕੇ ਗਏ ਆ। ਹੁਣ ਤੁਸੀਂ ਦੇਖੋ ਕਿੰਨੇ ਜ਼ਿਆਦਾ ਲੋਕ ਆ ਗਏ।
ਹਾਂਜੀ ਹਾਂ, ਬਹੁਤ ਜ਼ਿਆਦਾ ਆਈ ਆਈ ਹੈ ਜੀ।
ਇਸੇ ਲਈ ਇਸੇ ਲਈ ਇਹਨੂੰ ਕਹਿੰਦੇ ਆ ਨਾ ਵੀ ਇਹ ਮੋਸਟ ਮਤਲਬ ਵਿਜ਼ਟਡ ਥੀਮ ਪਾਰਕ ਹੈ ਦੁਨੀਆ ਦਾ। ਤੇ ਚਲੋ ਹੁਣ ਆਪਾਂ ਚੱਲ ਗਏ ਨਿਮਰ, ਫਿਰ ਆਪਾਂ ਦੇਖ ਲਿਆ ਸਾਰਾ ਹਨਾ, ਤੇ ਹੁਣ ਆਪਾਂ ਚੱਲਦੇ ਆਂ। ਫਿਰ ਆਪਾਂ ਬਾਹਰੋਂ ਕੁਛ ਜਵਾਕਾਂ ਦਾ ਸਮਾਨ ਲੈ ਕੇ ਤੇ ਫਿਰ ਆਪਾਂ ਚੱਲਦੇ ਆਂ ਅੱਜ ਦਾ। ਤੇ ਇਹ ਬਲੌਗ ਲਈ ਬਸ ਇੰਨਾ ਹੀ ਕਾਫੀ ਹੈ। ਫਿਰ ਆਪਾਂ ਸ਼ਾਪਿੰਗ ਵਗੈਰਾ ਜਾਵਾਂਗੇ ਹੁਣ, ਉਹ ਆਪਾਂ ਅਗਲੇ ਬਲੌਗ 'ਚ ਦਿਖਾਵਾਂਗੇ ਤੁਹਾਨੂੰ। ਧੰਨਵਾਦ ਜੀ।
Lasso. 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 Very good. Lasso. Hey, fantastic. High five.